ਦੁਨੀਆ ਦੇ ਮਹਾਨ ਜਰਨੈਲਾਂ ਦੇ ਵਿੱਚੋਂ ਸਭ ਤੋਂ ਇੱਕ ਨੰਬਰ ਤੇ ਆਉਂਦੇ ਹਨ ਸਰਦਾਰ ਹਰੀ ਸਿੰਘ ਜੀ ਨਲਵਾ, ਜਿਨ੍ਹਾਂ ਨੇ ਦਰਿਆ ਖੈਬਰ ਦੇ ਉੱਪਰ ਵੀ ਕਬਜ਼ਾ ਕੀਤਾ, ਆਪਣਾ ਰਾਜ ਕਾਇਮ ਕੀਤਾ। ਇੱਕ ਵਾਰ ਕਹਿੰਦੇ ਨੇ ਕਿ ਨਾਸਰ ਖਾਨ ਦੀ ਨੂੰਹ ਸ਼ਾਮ ਦੇ ਵੇਲੇ ਸਰਦਾਰ ਹਰੀ ਸਿੰਘ ਨਲੂਆ ਨੂੰ ਮਿਲਣ ਵਾਸਤੇ ਆਈ। ਉਸ ਸਮੇਂ ਹਰੀ ਸਿੰਘ ਜੀ ਨਲੂਆ ਆਪਣੇ ਤੰਬੂ ਦੇ ਵਿੱਚ ਬੈਠੇ ਹੋਏ ਰਹਿਰਾਸ ਸਾਹਿਬ ਦਾ ਪਾਠ ਕਰ ਰਹੇ ਸਨ। ਇੱਕ ਔਰਤ ਨੂੰ ਵੇਖਿਆ, ਕਹਿਣ ਲੱਗੇ, ਤੁਸੀਂ ਕੌਣ? ਕਹਿਣ ਲੱਗੀ, ਮੈਂ ਬੀਬੀ ਬਾਨੋ। ਕਹਿਣ ਲੱਗੇ, ਤੁਸੀਂ ਇੱਥੇ ਕਬਜ਼ਾ ਕਿਉਂ ਕੀਤਾ? ਕਹਿਣ ਲੱਗੇ, ਅਸੀਂ ਕਬਜ਼ਾ ਨਹੀਂ ਕੀਤਾ, ਅਸੀਂ ਆਪਣੇ ਘਰ ਦੀ ਰਾਖੀ ਕੀਤੀ ਹੈ। ਹਰੀ ਸਿੰਘ ਨਲਵਾ ਦਾ ਇਹ ਜਵਾਬ ਸੁਣ ਕੇ ਬੀਬੀ ਬਾਨੋ ਬਹੁਤ ਖੁਸ਼ ਹੋਈ। ਕਹਿਣ ਲੱਗੀ, ਮੈਂ ਚਾਹੁੰਦੀ ਹਾਂ ਕਿ ਮੇਰੀ ਕੁੱਖ ਤੋਂ ਤੁਹਾਡੇ ਵਰਗਾ ਪੁੱਤਰ ਪੈਦਾ ਹੋਵੇ। ਕਹਿਣ ਲੱਗੇ, ਗੁਰੂ ਨਾਨਕ ਦੇਵ ਮਹਾਰਾਜ ਦੀ ਕਿਰਪਾ ਹੋਵੇਗੀ, ਤੁਹਾਡੀ ਕੁੱਖ ਤੋਂ ਮਹਾਨ ਬਲੀ ਯੋਧਾ ਜਨਮ ਲਵੇਗਾ। ਕਹਿਣ ਲੱਗੀ, ਤੁਸੀਂ ਸਮਝੇ ਨਹੀਂ, ਮੈਂ ਚਾਹੁੰਦੀ ਹਾਂ ਕਿ ਮੇਰੀ ਕੁੱਖ ਤੋਂ ਤੁਹਾਡਾ ਪੁੱਤਰ ਜਨਮ ਲਵੇ। ਤਾਂ ਉਸ ਸਮੇਂ ਹਰੀ ਸਿੰਘ ਨਲੂਆ ਨੇ ਕਹਿੰਦੇ ਨੇ ਕਿ ਮਿਆਨ ਦੇ ਵਿੱਚੋਂ ਆਪਣੀ ਤਲਵਾਰ ਕੱਢੀ। ਉਸ ਸਮੇਂ ਬੀਬੀ ਬਾਨੋ ਵਾਪਸ ਮੁੜਨ ਲੱਗੀ, ਅੱਖਾਂ ਦੇ ਵਿੱਚ ਹੰਝੂ ਸਨ ਤੇ ਰੋਂਦੀ ਹੋਈ ਨੇ ਆਖਿਆ ਕਿ ਸੁਣਿਆ ਸੀ ਕਿ ਗੁਰੂ ਨਾਨਕ ਦੇ ਘਰ ਦੇ ਵਿੱਚੋਂ ਕਦੇ ਕੋਈ ਖਾਲੀ ਝੋਲੀ ਲਈ ਲੈ ਕੇ ਨਹੀਂ ਜਾਂਦਾ, ਅੱਜ ਮੈਂ ਚੱਲੀ ਹਾਂ। ਉਸੇ ਸਮੇਂ ਕਹਿੰਦੇ ਨੇ ਕਿ ਹਰੀ ਸਿੰਘ ਨਲਵਾ ਨੇ ਉਹਨੂੰ ਆਵਾਜ਼ ਮਾਰੀ, ਉਹਦੇ ਸਿਰ ਦੇ ਉੱਪਰ ਚਾਦਰ ਦੇ ਕੇ ਆਖਿਆ ਕਿ ਤੂੰ ਚਾਹੁੰਦੀ ਸੀ ਕਿ ਤੇਰੀ ਕੁੱਖ ਤੋਂ ਮੇਰੇ ਵਰਗਾ ਪੁੱਤਰ ਜਨਮ ਲਵੇ? ਕਹਿਣ ਲੱਗੀ, ਹਾਂ। ਕਹਿਣ ਲੱਗਾ, ਅੱਜ ਤੋਂ ਬਾਅਦ ਤੂੰ ਮੇਰੀ ਮਾਂ ਤੇ ਮੈਂ ਤੇਰਾ ਪੁੱਤਰ ਬਣ ਕੇ ਰਵਾਂਗਾ। ਉਸ ਸਮੇਂ ਕਹਿੰਦੇ ਨੇ ਕਿ ਹਰੀ ਸਿੰਘ ਨਲਵਾ ਦੀ ਜਿਹੜੀ ਉਮਰ ਸੀ ਉਹ ਤਕਰੀਬਨ ਬਤਾਲੀ ਸਾਲ ਸੀ ਤੇ ਬੀਬੀ ਬਾਨੋ ਦੀ ਜਿਹੜੀ ਉਮਰ ਸੀ ਉਹ ਤਕਰੀਬਨ ਉੱਨੀ ਵੀਹ ਸਾਲ ਦੀ ਸੀ। ਸੋ ਇਹ ਸੀ ਸਿੱਖਾਂ ਦਾ ਕਰੈਕਟਰ, ਜਿਨ੍ਹਾਂ ਨੇ ਦੁਸ਼ਮਣ ਦੀਆਂ ਧੀਆਂ ਨੂੰ ਵੀ ਆਪਣੀਆਂ ਮਾਵਾਂ ਸਮਝਿਆ, ਆਪਣੀਆਂ ਭੈਣਾਂ ਸਮਝਿਆ।